ਨਸ਼ੇ ਦੀ ਭੇਟ ਚੜ੍ਹਿਆ ਗੁਰਦਾਸਪੁਰ ਦੇ ਪਿੰਡ ਸੇਖਵਾਂ ਦਾ ਤੀਹ ਸਾਲਾ ਨੌਜਵਾਨ। ਨਸ਼ੇ ਦੀ ਭੇਟ ਚੜ੍ਹਿਆ ਗੁਰਦਾਸਪੁਰ ਦੇ ਪਿੰਡ ਸੇਖਵਾਂ ਤੀਹ ਸਾਲਾ ਨੌਜਵਾਨ ਕੁਲਵਿੰਦਰ ਸਿੰਘ ਦੀ ਨਸ਼ੇ ਦੀ ਓਵਰਡੋਜ਼ ਕਾਰਨ ਹੋਈ ਮੌਤ। ਪਿਛਲੇ ਤਿੰਨ ਸਾਲਾਂ ਤੋਂ ਨਸ਼ਾ ਕਰਨ ਦਾ ਆਦੀ ਸੀ ਨੌਜਵਾਨ। ਇਸ ਗਰੀਬ ਪਰਿਵਾਰ ਦੇ ਪਹਿਲਾਂ ਵੀ ਇੱਕ ਪੁੱਤ ਚੜ੍ਹ ਚੁੱਕਾ ਹੈ ਨਸ਼ੇ ਦੀ ਭੇਟ।
ਸੇਵਾ ਸਿੰਘ, ਸੇਖਵਾਂ ਪਿੰਡ ਜੀ।
ਕੀ ਨਾਂ ਤੁਹਾਡਾ?
ਤੇ ਗੁਰਮੀਤ ਕੌਰ।
ਕੀ ਸਾਰੀ ਘਟਨਾ ਵਾਪਰੀ ਤੁਹਾਡੇ ਬੇਟੇ ਨਾਲ?
ਇਹਨੇ ਟੀਕੇ ਲਾਉਂਦਾ ਰਿਹਾ ਵਾ, ਗੋਲੀਆਂ ਵੀ ਖਾਂਦਾ ਰਿਹਾ, ਟੀਕੇ ਵੀ ਲਾਉਂਦਾ ਰਿਹਾ ਵਾ ਇਹ। ਤੇ ਜਾਣੀ ਬਥੇਰਾ ਹੀ ਕਹਿੰਦੇ ਰਹੇ ਚਲੋ ਨਹੀਂ, ਪਰ ਜਿਹੜੇ ਲਾਉਣ ਵਾਲੇ ਉਹਨਾਂ ਦਾ ਪਰ ਭਲਾ ਨਹੀਂ ਹੋਣਾ, ਜਿੰਨਾ ਮੇਰੇ ਪੁੱਤ ਨਸ਼ਿਆਂ 'ਤੇ ਲਾਤੇ ਉਹਨਾਂ ਦਾ ਕਿਤੇ ਉਹਨੂੰ ਛੱਡ ਗਏ ਇਕੱਲੇ।
ਕਿੱਥੋਂ ਲੈ ਕੇ ਆਉਂਦਾ ਨਸ਼ਾ ਇਹ?
ਨਸ਼ਾ ਭਾਜੀ ਪਿੰਡ 'ਚ ਪਤਾ ਨਹੀਂ ਕਿੱਥੋਂ ਲੈ ਕੇ ਆਉਂਦਾ ਸੀ, ਸਾਨੂੰ ਕਿਤੇ ਪਤਾ ਹੀ ਨਹੀਂ ਲੱਗਦਾ।
ਕਿੰਨੇ ਚਿਰ ਤੋਂ ਨਸ਼ਾ ਕਰ ਰਿਹਾ ਜੀ?
ਹੈਂ, ਇਹ ਤਿੰਨ ਚਾਰ ਸਾਲ ਹੀ ਹੋ ਚੱਲੇ ਸੀ, ਜਦੋਂ ਜ਼ਿਆਦਾ ਵੱਧ ਗਿਆ ਉਦੋਂ ਸਾਨੂੰ ਪਤਾ ਲੱਗਾ। ਬਥੇਰਾ ਕਹਿੰਦੇ ਰਹੇ ਆ ਤੇ ਨਸ਼ਾ ਪ- ਦੂਜਾ ਨਹੀਂ ਕਿੱਥੋਂ ਲੈ ਕੇ ਆਉਂਦਾ ਕਿਤੇ। ਭਾਜੀ ਬੜਾ ਸਾਡੇ ਪਿੰਡ ਦੇ ਵਿੱਚ ਥਾਣਾ ਵਾ, ਕੋਈ ਕਾਰਵਾਈ ਥਾਣੇ ਵਾਲਿਆਂ ਵੀ ਨਹੀਂ ਕੀਤੀ ਵੀ। ਤੇ ਬਥੇਰਾ ਰੌਲੀ ਪਾਉਂਦੇ ਰਹੇ। ਜਦੋਂ ਮੇਰਾ ਦੂਜਾ ਬੇਟਾ ਇੱਦਾਂ ਹੋਏ, ਮੈਂ ਉਦੋਂ ਵੀ ਕਿਹਾ ਸੀ, ਮੈਂ ਮੀਡੀਆ ਵਾਲਿਆਂ ਨੂੰ ਸੱਦ ਕੇ ਆਪਣੀ ਵੀ ਬਣਾਉਣੀ ਆ, ਮੇਰੇ ਘਰ ਆ ਚਾਂਸ ਹੋਇਆ ਵਾ। ਉਹਦਾ ਪਿੰਡ ਵਾਲੇ ਨਹੀਂ ਮੰਨੇ ਹੈਗੇ ਵੀ। ਮੈਂ ਅੱਕ ਕੇ ਕਿਹਾ, ਮੈਂ ਮੈਂ ਸੱਦਣੇ ਆ, ਮੇਰੇ ਘਰ ਦਾ ਕੁਛ ਨਹੀਂ ਰਿਹਾ ਹੈਗਾ ਵੀ। ਮੈਂ ਤਾਂ ਕਿਤੇ ਇੰਨੀ ਗਰੀਬੀ ਆ ਮੇਰੇ 'ਤੇ।
ਮੁੰਡਾ ਵਿਆਹਿਆ ਸੀਗਾ?
ਮੈਂ- ਹਾਂਜੀ, ਦੋ ਬੱਚੇ ਆ ਛੋਟੇ ਛੋਟੇ।
ਨਸ਼ਾ ਪਤਾ ਲੱਗਾ ਕਿੱਥੋਂ ਲੈ ਕੇ ਆਉਂਦਾ, ਕੌਣ ਜਾਂਦਾ ਰਿਹਾ ਨਾਲ ਦੇ?
ਪਤਾ ਨਹੀਂ, ਨਸ਼ੇ ਦਾ ਨਹੀਂ ਪਤਾ ਭਾਜੀ ਲੱਗਾ।
ਤੁਹਾਡਾ ਪਹਿਲਾ ਮੁੰਡਾ ਨਸ਼ੇ ਨਾਲ ਮਰਿਆ ਮਾਤਾ?
ਹਾਂਜੀ।
ਉਹ ਕਦੋਂ ਮਰਿਆ ਜੀ?
ਪਹਿਲਾਂ ਉਹਨੂੰ ਸਾਲ ਹੋਇਆ ਭਾਜੀ, ਸਾਲ ਬਾਅਦ ਇਹ ਇੱਦਾਂ ਹੋ ਗਿਆ।
ਇਹਨੇ ਟੀਕਾ ਕਿੱਥੇ ਲਾਇਆ ਸੀਗਾ?
ਇਹਨੇ ਟੀਕਾ ਦੂਜਾ ਨਹੀਂ ਬਾਂਹ 'ਚ ਹੀ ਲਾਉਂਦਾ ਰਿਹਾ ਵਾ।
ਘਰੇ ਲਾਇਆ, ਬਾਹਰ ਲਾਇਆ ਕਿਤੇ?
ਇਹ ਇੱਥੇ ਦੂਜਾ ਨਹੀਂ, ਕਈ ਵਾਰੀ ਤਾਂ ਬਾਹਰ ਹੀ ਲਾ ਆਉਂਦਾ ਹੁੰਦਾ ਸੀ, ਕਈ ਵਾਰੀ ਘਰ ਜੇ ਕਿਤੇ ਇਹਨੇ ਲਾਉਣੇ ਤਾਂ ਅਸੀਂ ਇਹਨੂੰ ਆਖਣਾ ਨਾ ਲਾ, ਸਾਡੇ ਨਾਲ ਗਾੜੀ ਆਖਣਾ ਤੁਸੀਂ ਮੈਨੂੰ ਕਹਿੰਦੀਆਂ ਹੀ ਹੋ, ਤੇਰਾ ਘਰ ਦੀ ਨੇ ਵੀ ਖਿਝਣਾ, ਤੂੰ ਨਾ ਇਹ ਕ- ਕਿਉਂ ਕਰਨਾ ਇੱਦਾਂ ਨਸ਼ਾ।
ਮਾਤਾ, ਫੜਿਆ ਫੁੜਿਆ ਵੀ ਗਿਆ ਪਹਿਲੇ?
ਨਹੀਂ, ਫੜਿਆ ਨਹੀਂ ਗਿਆ ਕਿਤੇ ਵੀ।
ਕਦੇ ਪੁਲਿਸ ਨੇ?
ਨਹੀਂ, ਕੋਈ ਪੁਲਿਸ ਨੇ ਕਾਰਵਾਈ ਪਿੰਡ 'ਚ ਕੀਤੀ ਨਹੀਂ ਭਾਜੀ।
ਤੁਸੀਂ ਕਦੀ ਕਿਹਾ ਨਹੀਂ ਜਾ ਕੇ ਪੁਲਿਸ ਨੂੰ ਨਸ਼ਾ ਵਿਕਦਾ ਪਿੰਡ ਦੇ?
ਕਹਿੰਦੇ ਪੁਲਿਸ ਸਿਰ 'ਤੇ ਕਾਰਵਾਈ ਕੋਈ ਕਰਦੀ ਨਹੀਂ ਗੀ, ਨਸ਼ੇ 'ਤੇ ਕੋਈ ਕਾਰਵਾਈ ਨਹੀਂ ਇੱਥੇ ਹੁੰਦੀ ਵੀ।
ਕੀ ਚਾਹੁੰਦੇ ਤੁਸੀਂ ਹੁਣ?
ਸਾਡੀ ਕੋਈ ਨਾ ਕੋਈ ਇਹ ਹੱਲ ਹੋਣਾ ਚਾਹੀਦਾ ਵਾ, ਇਹ ਪਿੰਡ ਦੇ ਵਿੱਚੋਂ ਨਸ਼ਾ ਬੰਦ ਹੋਣਾ ਚਾਹੀਦਾ।
ਮੈਂ ਤਾਂ ਤੇ ਗਵਾਲੇ ਦੋ ਪੁੱਤ, ਕਿਤੇ ਲੋਕਾਂ ਦੇ ਪੁੱਤਾਂ ਦੀ ਜ਼ਿੰਦਗੀ ਬਾਜੇ ਪਿੰਡ ਦੇ ਵਿੱਚੋਂ ਕਿਤੇ।
ਇਹ ਜੀ ਮੇਰਾ ਭਣੇਵਾਂ ਲੱਗਦਾ ਸੀ।
ਕੀ ਗੱਲਬਾਤ ਹੋਈ ਸਾਰੀ?
ਗੱਲਬਾਤ ਇਹੋ ਜਿਹੀ, ਚਿੱਟੇ ਦੇ ਟੀਕੇ ਲਾਉਂਦਾ ਰਿਹਾ ਵਾ। ਤਿੰਨ ਸਾਲ ਹੋ ਚੱਲੇ ਸੀ ਲਾਉਂਦੇ ਨੂੰ। ਬਹੁਤ ਜ਼ਿਆਦਾ ਮਤਲਬ ਇਸ ਪਿੰਡ ਵਿੱਚ ਨਸ਼ਾ ਚੱਲਣ ਡਿਆ ਵਾ, ਕੋਈ ਇਸ ਪਿੰਡ ਵਿੱਚ ਕੋਈ ਰੋਕਥਾਮ ਨਹੀਂ ਇਸ ਨਸ਼ੇ ਦੀ। ਤੇ ਇਹਨੇ ਵੀ ਚਲੋ ਇਹਦੇ ਤੇ ਪੁੱਤ ਵਿਚਾਰੀ ਦੇ ਗਰੀਬਣੀ ਦੇ ਮਰ ਗਏ ਆ ਤੇ ਲੋਕਾਂ ਦੇ ਬਚ ਜਾਣ।
ਲਾਗੇ ਥਾਣਾ ਵਾ?
ਹਾਂਜੀ, ਲਾਗੇ ਥਾਣਾ ਵਾ ਜੀ।
ਥਾਣੇ ਕਦੀ ਕੰਪਲੇਂਟ ਨਹੀਂ ਕੀਤੀ ਨਸ਼ਾ ਵਿਕਦਾ ਪਿੰਡ 'ਚ?
ਨਹੀਂ ਜੀ, ਇਹਨਾਂ ਨਹੀਂ ਕੀਤੀ। ਕੀ ਪਤਾ ਵਿਚਾਰੀਆਂ ਡਰਦੀਆਂ ਨੇ ਨਹੀਂ ਕੀਤੀ ਚਾਹੇ ਕੀ ਹਿਸਾਬ ਕਿਤਾਬ ਇਹਨਾਂ ਦਾ। ਹੁਣ ਇਹਨਾਂ ਨੂੰ ਇਹ ਵੀ ਇਨਸਾਫ ਚਾਹੀਦਾ ਵਿਚਾਰੀਆਂ ਨੂੰ, ਇਹ ਵੀ ਗਰੀਬਣੀਆਂ ਨੇ ਬੱਚੇ ਕਿਤਨਾ ਪਾਲਣੇ, ਕੋਈ ਇਹਨਾਂ ਦਾ ਘਰ ਨਹੀਂ ਬਾਹਰ ਨਹੀਂ ਇਹਨਾਂ ਦਾ। ਆ ਕੋਠੇ ਵੇਖੋ ਜੀ ਇਹਨਾਂ ਦੇ ਡਿੱਗਣ ਡਏ ਆ, ਕਿੱਥੇ ਇਹਨਾਂ ਰਹਿਣਾ ਵਾ।
ਪਹਿਲੇ ਮੁੰਡੇ ਦੀ ਮੌਤ ਕਿੱਦਾਂ ਹੋਈ ਹੈ?
ਉਹਦੀ ਵੀ ਇਹਨੇ ਟੀਕਿਆਂ ਨਾਲ ਹੋਈ ਹੈ ਜੀ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।